Hallelujah, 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 hallelujah. Praise the Lord. Thank you, Jesus. Thank you, Father. Thank you, Lord. ਪਿਆਰੇ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਖੁਦਾਵੰਦ ਖੁਦਾ, ਅੱਜ ਦੇ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ। ਪਵਿੱਤਰ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ ਤੁਹਾਡੀ ਭਲਾਈਆਂ ਦੇ ਲਈ, ਤੁਹਾਡੀ ਦਇਆ ਦੇ ਲਈ, ਤੁਹਾਡੀ ਕਿਰਪਾ ਦੇ ਲਈ, ਤੁਹਾਡੇ ਅਨੁਗ੍ਰਹਿ ਦੇ ਲਈ। ਮੇਰੇ ਸਾਮਰਥੀ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ। ਉਹ ਰਖੰਦਰ ਬਸ਼ਕੰਦਰ ਬੇ। ਸਾਮਰਥੀ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ। ਮੇਰੇ ਜਲਾਲੀ ਪਰਮੇਸ਼ਰ, ਜ਼ਮੀਨ ਆਸਮਾਨ ਦੇ ਮਾਲਿਕ ਮੇਰੇ ਖੁਦਾ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਤੁਹਾਡੀ ਭਲਾਈਆਂ ਦੇ ਲਈ, ਤੁਹਾਡੀ ਦਇਆ ਦੇ ਲਈ, ਤੁਹਾਡੀ ਕਿਰਪਾ ਦੇ ਲਈ, ਤੁਹਾਡੇ ਅਨੁਗ੍ਰਹਿ ਦੇ ਲਈ, ਤੁਹਾਡੇ ਪ੍ਰੇਮ ਦੇ ਲਈ। ਮੇਰੇ ਸਾਮਰਥੀ ਪਰਮੇਸ਼ਰ, ਮੇਰੇ ਖੁਦਾਵੰਦ ਖੁਦਾ, ਉਹ ਸਿਕੰਦਰ ਬਸ਼ਕੰਦਰੋ ਕੋ ਸਿਕੰਦਰੋ ਬੋ ਸਿਕੰਦਰ ਕੇ ਤੇਰੇ ਤੇਰੇ ਬਸ਼ਕੰਦਰ ਬੇ। ਪ੍ਰਭੂ ਯਿਸੂ ਮਸੀਹ ਦੇ ਲਹੂ ਦਾ ਧੰਨਵਾਦ ਕਰਦੇ ਹਾਂ, ਪ੍ਰਭੂ ਯਿਸੂ ਮਸੀਹ ਦੇ ਲਹੂ ਦੀ ਜੈ ਜੈਕਾਰ ਕਰਦੇ ਖੁਦਾਵੰਦ ਖੁਦਾ ਅਸੀਂ ਜਾਂ ਖੰਦਰੀ ਬਸ਼ਕੰਦਰੋ ਬੋ। ਮੇਰੇ ਸਾਮਰਥੀ ਪਰਮੇਸ਼ਰ, ਤੁਸੀਂ ਪੂਰੀ ਮਨੁੱਖ ਜਾਤੀ ਨੂੰ ਉਧਾਰ ਦੇਣ ਦੇ ਲਈ, ਮੇਰੇ ਸਾਮਰਥੀ ਖੁਦਾਵੰਦ ਦਾ, ਪੂਰੀ ਮਨੁੱਖ ਜਾਤੀ ਨੂੰ ਤੁਸੀਂ ਬਚਾਉਣ ਲਈ, ਮੇਰੇ ਸਾਮਰਥੀ ਪਰਮੇਸ਼ਰ, ਪਾਪ ਦੇ ਦਲਦਲ ਦੇ ਵਿੱਚੋਂ ਕੱਢਣ ਦੇ ਲਈ, ਮੇਰੇ ਖੁਦਾਵੰਦ ਖੁਦਾ, ਤੁਸੀਂ ਆਪਣੇ ਇਕਲੌਤੇ ਬੇਟੇ ਨੂੰ ਕੁਰਬਾਨ ਕੀਤਾ। ਮੇਰੇ ਪਿਤਾ, ਮੇਰੇ ਸਾਮਰਥੀ ਪਰਮੇਸ਼ਰ, ਮੇਰੇ ਖੁਦਾਵੰਦ ਖੁਦਾ, ਤੁਹਾਡੇ ਇਸ ਪ੍ਰੇਮ ਦੇ ਲਈ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਓ ਰਖੰਦਰੀ ਬੋ ਹੋਸਾਨਾ, ਹੋਸਾਨਾ, ਹਾਲੇਲੂਇਆ, ਹੋਸਾਨਾ, ਹਾਲੇਲੂਇਆ। ਰਿਖੰਬੋ ਸ਼ਿਕੰਦਰੀ ਕੇ ਤੀਰੀ ਬੋ ਬਾਸੀ ਖੰਦਰਾ ਬੋ। ਧੰਨਵਾਦ, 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 ਧੰਨਵਾਦ। ਜਲਾਲੀ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਇੱਕ ਇੱਕ ਚੀਜ਼ ਦੇ ਲਈ ਮੇਰੇ ਸਾਮਰਥੀ ਪਰਮੇਸ਼ਰ, ਇੱਕ ਇੱਕ ਉਸ ਨਿਆਮਤ ਦੇ ਲਈ ਮੇਰੇ ਖੁਦਾਵੰਦ ਖੁਦਾ, ਜੋ ਤੁਸੀਂ ਸਾਨੂੰ ਦਿੱਤੀ। ਮੇਰੇ ਸਾਮਰਥੀ ਪਰਮੇਸ਼ਰ, ਅਸੀਂ ਮੇਰੇ ਖੁਦਾਵੰਦ ਖੁਦਾ ਧੰਨਵਾਦ ਕਰਦੇ ਹਾਂ ਉਹਨਾਂ ਗਵਾਹੀਆਂ ਦੇ ਲਈ ਮੇਰੇ ਸਾਮਰਥੀ ਪਰਮੇਸ਼ਰ, ਜੋ ਤੁਸੀਂ ਸਾਡੇ ਜੀਵਨ ਦੇ ਵਿੱਚ ਬਣਾਈਆਂ। ਮੇਰੇ ਖੁਦਾਵੰਦ ਖੁਦਾ, ਮੇਰੇ ਸਾਮਰਥੀ ਪਰਮੇਸ਼ਰ, ਅਸੀਂ ਤੁਹਾਡੀ ਕਿਸੇ ਚੀਜ਼ ਨੂੰ ਭੁੱਲੇ ਨਹੀਂ। ਮੇਰੇ ਖੁਦਾਵੰਦ ਖੁਦਾ, ਅਸੀਂ ਤੁਹਾਡੀ ਦਇਆ ਨੂੰ ਭੁੱਲੇ ਨਹੀਂ। ਮੇਰੇ ਖੁਦਾਵੰਦ ਖੁਦਾ, ਮੇਰੇ ਸਾਮਰਥੀ ਪਰਮੇਸ਼ਰ, ਜਦੋਂ ਅਸੀਂ ਤੇਰੇ ਤੋਂ ਦੂਰ ਸੀ ਮੇਰੇ ਖੁਦਾਵੰਦ ਖੁਦਾ, ਉਸ ਸਮੇਂ ਵੀ ਤੇਰਾ ਪ੍ਰੇਮ, ਤੇਰਾ ਅਨੁਗ੍ਰਹਿ ਮੇਰੇ ਸਾਮਰਥੀ ਪਰਮੇਸ਼ਰ ਸਾਡੇ ਉੱਤੇ ਬਣਿਆ ਰਿਹਾ। ਮੇਰੇ ਖੁਦਾਵੰਦ ਖੁਦਾ, ਮੇਰੇ ਸਾਮਰਥੀ ਪਰਮੇਸ਼ਰ, ਤੁਸੀਂ ਸਾਨੂੰ ਮੇਰੇ ਖੁਦਾਵੰਦ ਖੁਦਾ ਕਦੇ ਛੱਡਿਆ ਨਹੀਂ, ਕਦੇ ਤਿਆਗਿਆ ਨਹੀਂ। ਮੇਰੇ ਖੁਦਾਵੰਦ ਖੁਦਾ, ਤੁਸੀਂ ਸਾਨੂੰ ਇਸ ਸਿੱਖਾਂ ਅੰਦਰ ਬੋ ਸਿੱਖਾਂ ਅੰਦਰ ਕਿੱਥੇ ਸਿੱਖੋ ਤੁਰਬਾ ਹਰ ਇੱਕ ਮੁਸੀਬਤ ਦੇ ਵਿੱਚੋਂ ਕੱਢ ਲਿਆਂਦਾ। ਮੇਰੇ ਸਾਮਰਥੀ ਪਰਮੇਸ਼ਰ, ਹਰ ਇੱਕ ਪਾਪ ਦੇ ਦਲਦਲ ਵਿੱਚੋਂ ਕੱਢ ਲਿਆਂਦਾ। ਮੇਰੇ ਸਾਮਰਥੀ ਪਰਮੇਸ਼ਰ, ਤੁਸੀਂ ਸਾਨੂੰ ਉਸ ਰਾਹ ਤੋਂ ਮੋੜ ਲਿਆਂਦਾ ਮੇਰੇ ਖੁਦਾਵੰਦ ਖੁਦਾ, ਜਿਸ ਰਾਹ ਤੇ ਮੇਰੇ ਸਾਮਰਥੀ ਪਰਮੇਸ਼ਰ ਉਹ ਸਿਕੰਦਰ ਬੋ ਦੁਸ਼ਟ ਦੀ ਤਾਕਤਾਂ ਨੇ ਸਾਨੂੰ ਘੇਰ ਲਿਆ ਸੀ। ਮੇਰੇ ਸਾਮਰਥੀ ਪਰਮੇਸ਼ਰ, ਜਿੱਥੇ ਦੁਸ਼ਟ ਸਾਨੂੰ ਨਾਸ਼ ਕਰਨ ਲਈ ਲੈ ਕੇ ਜਾਣਾ ਚਾਹ ਰਹੇ ਸੀ, ਮੇਰੇ ਖੁਦਾਵੰਦ ਖੁਦਾ, ਤੁਸੀਂ ਉਸ ਰਾਹ ਤੋਂ ਸਾਨੂੰ ਮੋੜ ਲਿਆ। ਮੇਰੇ ਸਾਮਰਥੀ ਪਰਮੇਸ਼ਰ, ਮੇਰੇ ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ। Hallelujah, hallelujah, hallelujah. ਹੋਸਾਨਾ ਬਾਸ਼ੀ ਖੰਦਰ ਖਥਰੀ ਬੇ। ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਆ ਖੁਦਾਵੰਦ ਖੁਦਾ। ਤਬੋ ਸਿਕੰਦਰ ਬੇ। ਮੇਰੇ ਸਾਮਰਥੀ ਪਿਤਾ ਪਰਮੇਸ਼ਰ, ਇੱਕ ਇੱਕ ਜਨ ਦੇ ਜੀਵਨ ਦੇ ਵਿੱਚ ਮੇਰੇ ਖੁਦਾਵੰਦ ਖੁਦਾ ਅੱਜ ਤੇਰਾ ਬੜਾ ਅਨੁਗ੍ਰਹਿ ਮੰਗਦੇ ਮੇਰੇ ਸਾਮਰਥੀ ਪਰਮੇਸ਼ਰ। ਮੇਰੇ ਖੁਦਾਵੰਦ ਖੁਦਾ, ਜਿੰਨੇ ਸਾਡੇ ਨਾਲ ਇਸ ਸਮੇਂ ਪ੍ਰਾਰਥਨਾ ਦੇ ਵਿੱਚ ਜੁੜ ਚੁੱਕੇ ਨੇ ਮੇਰੇ ਖੁਦਾਵੰਦ ਖੁਦਾ, ਜਿੰਨੇ ਵੀ ਮੇਰੇ ਸਾਮਰਥੀ ਪਰਮੇਸ਼ਰ ਆਨਲਾਈਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਮੇਰੇ ਖੁਦਾਵੰਦ ਖੁਦਾ, ਇੱਕ ਇੱਕ ਜੀਵਨ ਦੇ ਉੱਤੇ ਮੇਰੇ ਸਾਮਰਥੀ ਖੁਦਾਵੰਦ ਖੁਦਾ ਅੱਜ ਤੇਰੀ ਬੜੀ ਕਿਰਪਾ ਮੰਗਦੇ ਮੇਰੇ ਸਾਮਰਥੀ ਪਰਮੇਸ਼ਰ। ਇਹਨਾਂ ਦੇ ਘਰਾਂ ਦੇ ਉੱਤੇ, ਇਹਨਾਂ ਦੇ ਪਰਿਵਾਰ ਦੇ ਉੱਤੇ ਮੇਰੇ ਸਾਮਰਥੀ ਪਰਮੇਸ਼ਰ, ਇਹਨਾਂ ਦੇ ਘਰਾਣੇ ਦੇ ਉੱਤੇ ਮੇਰੇ ਸਾਮਰਥੀ ਖੁਦਾਵੰਦ ਖੁਦਾ ਪ੍ਰਭੂ ਯਿਸੂ ਮਸੀਹ ਦਾ ਸਾਮਰਥੀ ਪਾਕ ਪਵਿੱਤਰ ਜਲਾਲੀ ਲਹੂ ਲਗਾਨੇ ਖੁਦਾਵੰਦ ਖੁਦਾ। ਉਹ ਸਿਕੰਦਰ ਬੋ ਅੱਜ ਪ੍ਰਭੂ ਯਿਸੂ ਮਸੀਹ ਦਾ ਸਾਮਰਥੀ ਲਹੂ ਇਹਨਾਂ ਨੂੰ ਆਜ਼ਾਦ ਕਰੇ ਮੇਰੇ ਪਰਮੇਸ਼ਰ। ਅੱਜ ਪ੍ਰਭੂ ਯਿਸੂ ਮਸੀਹ ਦਾ ਸਾਮਰਥੀ ਲਹੂ ਇਹਨਾਂ ਨੂੰ ਸ਼ਿਫਾ ਦੇਵੇ ਮੇਰੇ ਖੁਦਾਵੰਦ ਖੁਦਾ। ਪ੍ਰਭੂ ਯਿਸੂ ਮਸੀਹ ਦਾ ਸਾਮਰਥੀ ਲਹੂ ਅੱਜ ਇਹਨਾਂ ਦੇ ਹਰ ਇੱਕ ਬੰਧਨ ਨੂੰ ਤੋੜੇ ਖੁਦਾਵੰਦ ਖੁਦਾ। ਉਹ ਸਿਕੰਦਰ ਬੇਸ਼ੱਕ ਅੰਦਰ ਕੋ ਤੁਰਬੋ। ਪ੍ਰਭੂ ਯਿਸੂ ਮਸੀਹ ਦੇ ਕੋੜੇ ਖਾਣ ਨਾਲ ਮੇਰੇ ਸਾਮਰਥੀ ਪਰਮੇਸ਼ਰ ਇਹ ਚੰਗੇ ਹੋ ਚੁੱਕੇ ਨੇ। ਪ੍ਰਭੂ ਯਿਸੂ ਮਸੀਹ ਦੇ ਕੋੜੇ ਖਾਣ ਨਾਲ ਮੇਰੇ ਖੁਦਾਵੰਦ ਖੁਦਾ ਇਹਨਾਂ ਦੀ ਬਿਮਾਰੀਆਂ ਜਾ ਚੁੱਕੀਆਂ ਨੇ। ਪ੍ਰਭੂ ਯਿਸੂ ਮਸੀਹ ਦੇ ਕੋੜੇ ਖਾਣ ਨਾਲ ਮੇਰੇ ਖੁਦਾਵੰਦ ਖੁਦਾ ਇਹਨਾਂ ਦੀ ਜ਼ੰਜੀਰਾਂ, ਇਹਨਾਂ ਦੀ ਬੇੜੀਆਂ ਮੇਰੇ ਖੁਦਾਵੰਦ ਖੁਦਾ ਟੁੱਟ ਚੁੱਕੀਆਂ ਨੇ। ਹਰ ਗਰੀਬੀ ਦੀ ਬੇੜੀ, ਹਰ ਲਾਚਾਰੀ ਦੀ, ਹਰ ਸ਼ਰਮਿੰਦਗੀ ਦੀ ਬੇੜੀ ਮੇਰੇ ਖੁਦਾਵੰਦ ਖੁਦਾ ਜਿਸ ਨੇ ਇਹਨਾਂ ਨੂੰ ਜਕੜਿਆ ਹੋਇਆ ਸੀ, ਅੱਜ ਪ੍ਰਭੂ ਯਿਸੂ ਮਸੀਹ ਦੇ ਲਹੂ ਨਾਲ ਹਰ ਇੱਕ ਉਸ ਜ਼ੰਜੀਰ ਨੂੰ ਤੋੜਦੇ ਆ ਮੇਰੇ ਖੁਦਾਵੰਦ ਖੁਦਾ। ਯਖੰਦਰ ਬੋ ਸਿਕੰਦਰ ਕੇ ਥਿਸ਼ਕੋ ਤੋਰੀ ਕਾ ਸਿਕੰਦਰੀ ਬੇ ਸਿਕੰਦਰ ਬੋ ਸ਼ੁਕੋ ਤੋਰੀ ਕੇ ਤੇਰੇ ਬੇ। ਧੰਨਵਾਦ, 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 ਧੰਨਵਾਦ ਮੇਰੇ ਸਾਮਰਥੀ ਪਰਮੇਸ਼ਰ। ਤੇਰਾ ਸ਼ੁਕਰ, ਤੇਰਾ ਸ਼ੁਕਰ, ਤੇਰਾ ਸ਼ੁਕਰ ਕਰਦੇ ਹਾਂ। ਹਾਲੇਲੂਇਆ। ਮਹਾਨ ਸਾਮਰਥੀ ਪਵਿੱਤਰ ਪਰਮੇਸ਼ਰ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, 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 ਧੰਨਵਾਦ ਮੇਰੇ ਸਾਮਰਥੀ ਜਲਾਲੀ ਪਰਮੇਸ਼ਰ ਖੁਦਾਵੰਦ ਖੁਦਾ। ਅਸੀਂ ਪ੍ਰਾਰਥਨਾ ਕਰਦੇ ਹਾਂ ਮੇਰੇ ਸਾਮਰਥੀ ਪਰਮੇਸ਼ਰ, ਜਿਸ ਤਰ੍ਹਾਂ ਦਰਬਾਰ ਸ਼ਕੰਦਰ ਬਸ ਜ਼ਬੂਰ ਪੰਜਾਹ ਦੇ ਨਾਲ ਮੇਰੇ ਸਾਮਰਥੀ ਪਰਮੇਸ਼ਰ ਅਸੀਂ ਪ੍ਰਾਰਥਨਾ ਕਰਦੇ ਹਾਂ ਖੁਦਾਵੰਦ ਖੁਦਾ। ਹਾਲੇਲੂਇਆ। ਤਬੋ ਸ਼ਿਕੰਦਰ ਬੇ। ਸ਼ਕਤੀਮਾਨ ਪਰਮੇਸ਼ਰ ਯਹੋਵਾ ਬੋਲਿਆ ਹੈ ਅਤੇ ਉਸਨੇ ਸੂਰਜ ਦੇ ਚੜ੍ਹਦੇ ਤੋਂ ਉਹਦੇ ਲਹਿੰਦੇ ਤੱਕ ਧਰਤੀ ਨੂੰ ਸੱਦਿਆ ਹੈ। ਸਿਯੋਨ ਵਿੱਚ ਜਿਹੜਾ ਸੁਹੱਪਣ ਦਾ ਪੂਰਾ ਹੈ, ਪਰਮੇਸ਼ਰ ਚਮਕਿਆ। ਸਾਡਾ ਪਰਮੇਸ਼ਰ ਆਵੇ ਤੇ ਚੁੱਪ ਨਾ ਰਹੇ। ਅੱਗ ਉਸ ਦੇ ਅੱਗੇ ਅੱਗੇ ਭਸਮ ਕਰਦੀ ਹੈ ਅਤੇ ਉਹਦੇ ਆਲੇ ਦੁਆਲੇ ਹਨੇਰੀ ਜ਼ੋਰ ਨਾਲ ਵਗਦੀ ਹੈ। ਸੱਚਮੁੱਚ ਮੇਰੇ ਖੁਦਾਵੰਦ ਖੁਦਾ, ਤੂੰ ਜਲਾਲੀ ਪਰਮੇਸ਼ਰ ਹੈ ਮੇਰੇ ਪਿਤਾ, ਮੇਰੇ ਖੁਦਾਵੰਦ ਖੁਦਾ। ਪੂਰੀ ਕੁਦਰਤ ਤੇਰੇ ਜਲਾਲ ਨੂੰ ਬਿਆਨ ਕਰਦੀ ਹੈ ਮੇਰੇ ਸਾਮਰਥੀ ਪਰਮੇਸ਼ਰ। ਹਨੇਰੀ ਤੇ ਅੱਗ ਮੇਰੇ ਸਾਮਰਥੀ ਪਰਮੇਸ਼ਰ ਤੇਰੇ ਇਰਦ ਗਿਰਦ ਰਹਿੰਦੇ ਨੇ ਮੇਰੇ ਖੁਦਾਵੰਦ ਖੁਦਾ। ਜਿੱਥੇ ਤੂੰ ਚੱਲਦਾ ਮੇਰੇ ਸਾਮਰਥੀ ਪਰਮੇਸ਼ਰ, ਤੇਰੇ ਅੱਗੇ ਅੱਗ ਨਾਸ਼ ਕਰਦੀ ਜਾਂਦੀ ਹੈ ਮੇਰੇ ਸਾਮਰਥੀ ਪਰਮੇਸ਼ਰ। ਖੰਭੋ ਸਿਕੰਦਰ ਬੋ ਹਰ ਇੱਕ ਚੀਜ਼ ਨੂੰ ਭਸਮ ਕਰਦੀ ਜਾਂਦੀ ਹੈ ਮੇਰੇ ਖੁਦਾਵੰਦ ਖੁਦਾ। ਤੇ ਹਨੇਰੀ ਮੇਰੇ ਸਾਮਰਥੀ ਪਰਮੇਸ਼ਰ ਤੇਰੇ ਇਰਦ ਗਿਰਦ ਹੁੰਦੀ ਹੈ ਮੇਰੇ ਸਾਮਰਥੀ ਪਰਮੇਸ਼ਰ। ਜ਼ੋਰ ਨਾਲ ਉਸ ਹਨੇਰੀ ਨੂੰ ਮੇਰੇ ਖੁਦਾਵੰਦ ਖੁਦਾ ਬਾਸੀ ਖੰਦਰ ਬੋ ਸ਼ਕੰਦੋਰੀ ਕਸੀ ਕੰਦਰ ਬੋ ਤੂੰ ਵਗਾਉਂਦਾ ਹੈ ਮੇਰੇ ਖੁਦਾਵੰਦ ਖੁਦਾ। ਤੇਰਾ ਜਲਾਲ ਮਹਾਨ ਹੈ ਮੇਰੇ ਸਾਮਰਥੀ ਪਰਮੇਸ਼ਰ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਦੇਖੋ ਸੋ ਤੋਰਬਾ। ਉਹ ਆਕਾਸ਼ ਨੂੰ ਉਤਾਂਹ ਪੁਕਾਰਦਾ ਹੈ ਅਤੇ ਧਰਤੀ ਨੂੰ ਵੀ ਕਿ ਉਹ ਆਪਣੀ ਪ੍ਰਜਾ ਦਾ ਨਿਆਂ ਕਰੇ। ਮੇਰੇ ਸੰਤਾਂ ਨੂੰ ਮੇਰੇ ਕੋਲ ਇਕੱਠਿਆ ਕਰੋ, ਜਿਨ੍ਹਾਂ ਮੇਰੇ ਨਾਲ ਬਲੀਦਾਨ ਦੇ ਰਾਹੀਂ ਨੇਮ ਬੰਨ੍ਹਿਆ ਹੈ। ਸਵਰਗ ਉਹਦੇ ਧਰਮ ਦਾ ਪ੍ਰਚਾਰ ਕਰਦੇ ਹਨ, ਕਿਉਂ ਜੋ ਪਰਮੇਸ਼ਰ ਆਪ ਹੀ ਨਿਆਂਈ ਹੈ। ਸੱਚਮੁੱਚ ਮੇਰੇ ਖੁਦਾਵੰਦ ਖੁਦਾ, ਤੂੰ ਸੱਚਮੁੱਚ ਆਪ ਹੀ ਨਿਆਂਈ ਪਰਮੇਸ਼ਰ ਮੇਰੇ ਖੁਦਾਵੰਦ ਪਿਤਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਮੇਰੇ ਖੁਦਾਵੰਦ ਖੁਦਾ, ਜਿਨ੍ਹਾਂ ਨੇ ਤੇਰੇ ਨਾਮ ਨਾਲ ਹੀ ਮੇਰੇ ਸਾਮਰਥੀ ਪਰਮੇਸ਼ਰ ਉਸ ਨੇਮ ਨੂੰ ਬੰਨਿਆ, ਉਸ ਬਲੀਦਾਨ ਨੂੰ ਕੀਤਾ ਖੁਦਾਵੰਦ ਖੁਦਾ। ਮੇਰੇ ਸਾਮਰਥੀ ਪਰਮੇਸ਼ਰ ਉਹ ਤੇਰੇ ਕੋਲ ਹੋਣਗੇ ਮੇਰੇ ਪਿਤਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਮੇਰੇ ਸਾਮਰਥੀ ਪਰਮੇਸ਼ਰ। ਤੂੰ ਸਵਰਗ ਦੇ ਵਿੱਚ ਉਹਨਾਂ ਨੂੰ ਜਗ੍ਹਾ ਦੇਂਗਾ ਮੇਰੇ ਖੁਦਾਵੰਦ ਪਿਤਾ। ਤੇਰਾ ਧੰਨਵਾਦ, ਤੇਰਾ ਸ਼ੁਕਰ। ਰਾਬਾ ਸਿਕੰਦਰ ਬੋ ਸ਼ੁਕਰ ਤੋਰੀ ਕੇ ਸਿਕੰਦਰ ਬੇ ਮੇਰੇ ਸਾਮਰਥੀ ਪਰਮੇਸ਼ਰ ਉਹ ਤਿਕਨ ਸਿਕੰਦਰ ਬੋ ਤਵਸ਼ਕਾ ਥੋਰੀ ਕੇ ਸਿਕੰਦਰ ਬੇ। ਧੰਨਵਾਦ, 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 ਧੰਨਵਾਦ। ਹੋਰੀ ਬਸ ਸਿਕੰਦਰ ਬੇ। ਹੇ ਮੇਰੀ ਪ੍ਰਜਾ, ਸੁਣ ਅਤੇ ਮੈਂ ਬੋਲਾਂਗਾ। ਹੇ ਇਜ਼ਰਾਈਲ, ਮੈਂ ਤੇਰੇ ਉੱਤੇ ਸਾਖੀ ਦਿਆਂਗਾ। ਪਰਮੇਸ਼ਰ ਤੇਰਾ ਪਰਮੇਸ਼ਰ ਮੈਂ ਹੀ ਹਾਂ। ਮੈਂ ਤੇਰੇ ਬਲੀਦਾਨਾਂ ਦੇ ਕਾਰਨ ਤੈਨੂੰ ਨਹੀਂ ਝਿੜਕਾਂਗਾ ਅਤੇ ਤੇਰੀਆਂ ਹੋਮ ਬਲੀਆਂ ਹਰ ਵੇਲੇ ਮੇਰੇ ਸਾਹਮਣੇ ਹਨ।
ਨਾ ਮੈਂ ਤੇਰੇ ਘਰ ਤੋਂ ਬਲਦ, ਨਾ ਤੇਰੇ ਵਾੜਿਆਂ ਤੋਂ ਬੱਕਰੇ ਲਵਾਂਗਾ, ਕਿਉਂ ਜੋ ਜੰਗਲ ਦੇ ਸਾਰੇ ਦਰਿੰਦੇ ਮੇਰੇ ਹਨ, ਨਾਲੇ ਹਜ਼ਾਰਾਂ ਪਹਾੜਾਂ ਦੇ ਡੰਗਰ। ਪਹਾੜਾਂ ਦੇ ਸਾਰੇ ਪੰਖੇਰੂਆਂ ਨੂੰ ਮੈਂ ਜਾਣਦਾ ਹਾਂ ਅਤੇ ਮੈਦਾਨ ਦੇ ਜਾਨਵਰ ਮੇਰੇ ਹਨ। ਜੇ ਮੈਂ ਭੁੱਖਾ ਹੁੰਦਾ ਤਾਂ ਤੈਨੂੰ ਨਾ ਆਖਦਾ, ਕਿਉਂ ਜੋ ਜਗਤ ਅਤੇ ਉਹਦੀ ਭਰਪੂਰੀ ਮੇਰੀ ਹੈ। ਭਲਾ ਮੈਂ ਬਲਦਾਂ ਦਾ ਮਾਸ ਖਾਵਾਂ ਜਾਂ ਬੱਕਰਿਆਂ ਦੀ ਰੱਤ ਪੀਵਾਂ? ਪਰਮੇਸ਼ੁਰ ਨੂੰ ਧੰਨਵਾਦ ਹੀ ਦਾ ਬਲੀਦਾਨ ਚੜ੍ਹਾ ਅਤੇ ਅੱਤ ਮਹਾਨ ਦੇ ਅੱਗੇ ਆਪਣੀਆਂ ਸੁੱਖਣਾਂ ਨੂੰ ਪੂਰੀਆਂ ਕਰ। ਤਾਂ ਦੁੱਖਾਂ ਦੇ ਦਿਨ ਮੈਨੂੰ ਪੁਕਾਰ, ਮੈਂ ਤੈਨੂੰ ਛੁਡਾਵਾਂਗਾ ਅਤੇ ਤੂੰ ਮੇਰੀ ਵਡਿਆਈ ਕਰੇਂਗਾ। ਪਰ ਦੁਸ਼ਟ ਨੂੰ ਪਰਮੇਸ਼ੁਰ ਇਉਂ ਆਖਦਾ ਹੈ, ਤੇਰਾ ਕੀ ਹੱਕ ਹੈ ਜੋ ਮੇਰੀਆਂ ਬਿਧੀਆਂ ਨੂੰ ਸੁਣਾਵੇਂ? ਅਤੇ ਤੂੰ ਕਿਉਂ ਆਪਣੇ ਮੂੰਹ ਵਿੱਚ ਮੇਰਾ ਨੇਮ ਲਿਆ ਹੋਇਆ ਹੈ? ਜਦੋਂ ਤੈਨੂੰ ਤਾੜਨਾ ਬੁਰਾ ਲੱਗਦਾ ਹੈ ਅਤੇ ਤੂੰ ਮੇਰੇ ਬਚਨਾਂ ਨੂੰ ਆਪਣੇ ਪਿੱਛੇ ਸੁੱਟਦਾ ਹੈ। ਜਦੋਂ ਤੂੰ ਚੋਰ ਨੂੰ ਵੇਖਿਆ ਤਾਂ ਤੂੰ ਉਹਦੇ ਨਾਲ ਰਲ ਗਿਆ ਅਤੇ ਵਿਭਚਾਰੀਆਂ ਦਾ ਸਾਂਝੀ ਹੋਇਆ। ਤੂੰ ਆਪਣੇ ਮੂੰਹ ਨੂੰ ਬੁਰਾਈ ਲਈ ਖੋਲ੍ਹਿਆ ਅਤੇ ਤੇਰੀ ਰਸਨਾ ਧੋਖਾ ਘੜਦੀ ਹੈ। ਤੂੰ ਬਹਿ ਕੇ ਆਪਣੇ ਭਰਾ ਦੇ ਵਿਰੁੱਧ ਬੋਲਦਾ ਹੈ, ਆਪਣੇ ਸਕੇ ਭਰਾ ਦੀ ਨਿੰਦਿਆ ਕਰਦਾ ਹੈ। ਤੂੰ ਇਹ ਕੰਮ ਕੀਤੇ ਅਤੇ ਮੈਂ ਚੁੱਪ ਵੱਟ ਛੱਡੀ। ਤੂੰ ਸਮਝਿਆ ਪਰਮੇਸ਼ਵਰ ਵੀ ਠੀਕ ਮੇਰੇ ਵਰਗਾ ਹੈ, ਪਰ ਮੈਂ ਤੈਨੂੰ ਝਿੜਕਾਂਗਾ ਅਤੇ ਤੇਰੀਆਂ ਅੱਖੀਆਂ ਦੇ ਸਾਹਮਣੇ ਤੇਰਾ ਦਾਅਵਾ ਪੇਸ਼ ਕਰਾਂਗਾ। ਹੁਣ ਤੁਸੀਂ ਜਿਹੜੇ ਪਰਮੇਸ਼ਰ ਨੂੰ ਵਿਸਾਰਦੇ ਹੋ, ਇਸ ਗੱਲ ਨੂੰ ਸੋਚੋ, ਕਿਤੇ ਅਜਿਹਾ ਨਾ ਹੋਵੇ ਜੋ ਮੈਂ ਤੁਹਾਨੂੰ ਪਾੜ ਸੁੱਟਾਂ ਅਤੇ ਤੁਹਾਡਾ ਕੋਈ ਛੁਡਾਉਣ ਵਾਲਾ ਨਾ ਹੋਵੇ। ਜਿਹੜਾ ਧੰਨਵਾਦ ਦਾ ਬਲੀਦਾਨ ਚੜ੍ਹਾਉਂਦਾ ਹੈ, ਉਹ ਮੇਰੀ ਵਡਿਆਈ ਕਰਦਾ ਹੈ ਅਤੇ ਜਿਹੜਾ ਆਪਣੀ ਚਾਲ ਸੁਧਾਰਦਾ ਹੈ, ਮੈਂ ਉਹਨੂੰ ਪਰਮੇਸ਼ਰ ਦੀ ਮੁਕਤੀ ਵਿਖਾਵਾਂਗਾ। ਹਾਲੇਲੂਇਆ, ਹਾਲੇਲੂਇਆ। ਸ਼ੁਕਰ ਧੰਨਵਾਦ ਮੇਰੇ ਸਾਮਰਥੀ ਪਿਤਾ ਪਰਮੇਸ਼ਰ। ਸੱਚਮੁੱਚ ਮੇਰੇ ਖੁਦਾਵੰਦ ਖੁਦਾ, ਮੇਰੇ ਪਰਮੇਸ਼ਰ, ਤੂੰ ਧਰਮੀਆਂ ਨੂੰ ਮੇਰੇ ਖੁਦਾਵੰਦ ਖੁਦਾ ਬਚਾਨਾ ਹੈ। ਮੇਰੇ ਸਾਮਰਥੀ ਪਰਮੇਸ਼ਰ, ਤੂੰ ਧਰਮੀਆਂ ਨੂੰ ਛੁਡਾਨਾ ਹੈ। ਮੇਰੇ ਖੁਦਾਵੰਦ ਖੁਦਾ, ਮੇਰੇ ਸਾਮਰਥੀ ਪਿਤਾ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ। ਜਲਾਲੀ ਪਿਤਾ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਮੇਰੇ ਖੁਦਾਵੰਦ ਖੁਦਾ। ਜੋ ਆਪਣੀ ਚਾਲ ਨੂੰ ਸੁਧਾਰਦਾ ਹੈ ਮੇਰੇ ਖੁਦਾਵੰਦ ਖੁਦਾ, ਤੂੰ ਉਹਨੂੰ ਆਪਣੀ ਮੁਕਤੀ ਦਾ ਮਾਰਗ ਦਿਖਾਏਗਾ। ਮੇਰੇ ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਕਰਦੇ, ਤੇਰਾ ਸ਼ੁਕਰ ਕਰਦੇ ਆ ਮੇਰੇ ਸਾਮਰਥੀ ਪਰਮੇਸ਼ਰ, ਜਿਹਨੇ ਤੇਰੇ ਰਾਹ ਨੂੰ ਮੇਰੇ ਖੁਦਾਵੰਦ ਖੁਦਾ ਉਹ ਸਿਕੰਦਰ ਉਹ ਛੱਡ ਦਿੱਤਾ, ਜਿਹੜਾ ਤੇਰੇ ਰਾਹ ਤੇ ਨਹੀਂ ਤੁਰਿਆ। ਮੇਰੇ ਸਾਮਰਥੀ ਪਰਮੇਸ਼ਰ, ਮੇਰੇ ਖੁਦਾਵੰਦ ਖੁਦਾ, ਤੇਰਾ ਵਚਨ ਕਹਿੰਦਾ ਹੈ ਕਿ ਮੈਂ ਤੁਹਾਨੂੰ ਪਾੜ ਸੁੱਟਾਂਗਾ ਤੇ ਤੁਹਾਨੂੰ ਕੋਈ ਛੁਡਾਉਣ ਵਾਲਾ ਨਾ ਹੋਵੇਗਾ। ਰਬਾ ਸਿਕੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ, ਮੇਰੇ ਖੁਦਾ ਖੁਦਾ, ਅਸੀਂ ਧੰਨਵਾਦ ਕਰਦੇ ਮੇਰੇ ਸਾਮਰਥੀ ਪਰਮੇਸ਼ਰ ਕਿ ਤੂੰ ਸਾਡੇ ਤੇ ਫਜ਼ਲ ਕੀਤੀ, ਤੂੰ ਸਾਡੇ ਤੇ ਅਨੁਗ੍ਰਹਿ ਕੀਤਾ ਮੇਰੇ ਖੁਦਾ ਖੁਦਾ, ਕਿ ਅਸੀਂ ਤੇਰੇ ਮਾਰਗ ਨੂੰ ਪਛਾਣ ਸਕੇ। ਮੇਰੇ ਖੁਦਾ ਪਿਤਾ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ। ਹਾਲੇਲੂਇਆ, ਹਾਲੇਲੂਇਆ। ਮਹਾਨ ਸਾਮਰਥੀ ਪਵਿੱਤਰ ਪਰਮੇਸ਼ਰ ਖੁਦਾਵੰਦ ਖੁਦਾ, ਤੇਰੇ ਅਨੁਗ੍ਰਹਿ ਦੇ ਲਈ, ਤੇਰੀ ਕਿਰਪਾ ਦੇ ਲਈ ਅਸੀਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਓ ਲੈ ਬਸ ਸਿਕੰਦਰ ਬਸ਼ਕ ਤੋਰ ਕਤਰ ਬੇਸ ਬਕੋ ਸ਼ੁਕੰਦਰ ਬੇ ਸਿਕੰਦਰ ਬੋ। ਮੇਰੇ ਸਮਰਥੀ ਪਰਮੇਸ਼ਰ ਖੁਦਾਵੰਦ ਖੁਦਾ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ। ਮੇਰੇ ਸਮਰਥੀ ਪਰਮੇਸ਼ਰ, ਤੂੰ ਬਲੀਆਂ ਬਲਦਾਂ ਤੋਂ ਮੇਰੇ ਸਮਰਥੀ ਪਰਮੇਸ਼ਰ ਕਿਸੇ ਦੇ ਰੱਤ ਵਹਾਏ ਜਾਣ ਤੋਂ ਖੁਸ਼ ਨਹੀਂ ਹੁੰਦਾ ਮੇਰੇ ਸਮਰਥੀ ਪਰਮੇਸ਼ਰ, ਕਿਉਂ ਜੋ ਸਭ ਕੁਝ ਤੇਰਾ ਹੀ ਸਿਰਜਿਆ ਹੋਇਆ ਮੇਰੇ ਖੁਦਾਵੰਦ ਖੁਦਾ। ਤੂੰ ਪਹਾੜ ਦੇ ਪੰਛੀਆਂ ਨੂੰ ਤੇ ਮੈਦਾਨ ਦੇ ਜਾਨਵਰਾਂ ਨੂੰ ਤੂੰ ਜਾਣਦਾ ਮੇਰੇ ਸਮਰਥੀ ਪਰਮੇਸ਼ਰ, ਮੇਰੇ ਖੁਦਾਵੰਦ ਖੁਦਾ, ਕਿਉਂਕਿ ਸਭ ਕੁਝ ਤੇਰਾ ਹੀ ਰਚਿਆ ਹੋਇਆ ਮੇਰੇ ਸਮਰਥੀ ਪਰਮੇਸ਼ਰ। ਤੈਨੂੰ ਧੰਨਵਾਦ ਦੀ ਭੇਟ ਮੇਰੇ ਖੁਦਾਵੰਦ ਖੁਦਾ ਅਸੀਂ ਚੜਾਉਂਦੇ ਹਾਂ ਮੇਰੇ ਸਮਰਥੀ ਪਰਮੇਸ਼ਰ, ਜਿਸ ਤਰ੍ਹਾਂ ਤੇਰਾ ਕਲਾਮ ਕਹਿੰਦਾ ਮੇਰੇ ਖੁਦਾਵੰਦ ਖੁਦਾ, ਪਰਮੇਸ਼ਰ ਨੂੰ ਧੰਨਵਾਦ ਹੀ ਦਾ ਬਲੀਦਾਨ ਚੜਾ ਅਤੇ ਅਤਮਾਨ ਦੇ ਅੱਗੇ ਆਪਣੀਆਂ ਸੁੱਖਣਾਂ ਨੂੰ ਪੂਰੀਆਂ ਕਰ ਮੇਰੇ ਸਮਰਥੀ ਪਰਮੇਸ਼ਰ। ਅਸੀਂ ਧੰਨਵਾਦ ਦੀ ਭੇਟ ਮੇਰੇ ਖੁਦਾਵੰਦ ਖੁਦਾ ਤੇਰੀ ਹਜ਼ੂਰੀ ਚੜਾਉਂਦੇ ਹਾਂ ਮੇਰੇ ਸਮਰਥੀ ਪਰਮੇਸ਼ਰ ਖੁਦਾਵੰਦ ਪਿਤਾ। ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ। ਹਾਲੇਲੂਇਆ। ਮਹਾਨ ਸਮਰਥੀ ਪਵਿੱਤਰ ਪਰਮੇਸ਼ਰ ਖੁਦਾਵੰਦ ਖੁਦਾ, ਅਸੀਂ ਪ੍ਰਾਰਥਨਾ ਕਰਦੇ ਹਾਂ ਇੱਕ ਇੱਕ ਜਨ ਦੇ ਲਈ ਮੇਰੇ ਸਮਰਥੀ ਪਰਮੇਸ਼ਰ ਖੁਦਾਵੰਦ ਪਿਤਾ। ਦਬੋ ਸਿਖਨ ਰਖੰਦਰ ਬੋ, ਹਰ ਤਰ੍ਹਾਂ ਦੀ ਸਰੀਰਕ ਆਤਮਿਕ ਕਮਜ਼ੋਰੀ ਅੱਜ ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ ਆਊਟ ਹੋ ਜਾਏ। ਮੇਰੇ ਪਰਮੇਸ਼ਰ ਦਇਆ ਕਰ, ਦਇਆ ਕਰ। ਹਰ ਬਾਂਝਪਨ ਦਾ ਰੋਗ, ਹਰ ਰੱਬ ਸਿਕੰਦਰ ਬੇ ਪ੍ਰਭੂ ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ ਹਰ ਗਿਲਟੀ, ਹਰ ਇੱਕ ਰਸੌਲੀ, ਹਰ ਇੱਕ ਗਰਭ ਦੇ ਵਿਰੁੱਧ ਚਾਲ ਚੱਲਣ ਵਾਲੀ ਦੁਸ਼ਟ ਦੀ ਹਰ ਇੱਕ ਤਾਕਤ ਨੂੰ ਅਸੀਂ ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ ਕਮਾਂਡ ਕਰਦੇ ਹਾਂ, ਆਊਟ ਹੋ ਜਾ। ਲਿਖੰਬੋ ਸਿਕੰਦਰ ਬੋ, ਹੱਥ ਪੇਟ ਦਾ ਰੋਗ, ਫੇਫੜਿਆਂ ਦਾ ਰੋਗ, ਚਮੜੀ ਦਾ ਰੋਗ, ਹਰ ਤਰ੍ਹਾਂ ਦਾ ਬਾਡੀ ਦਾ ਇਨਫੈਕਸ਼ਨ, ਬਲੱਡ ਦਾ ਇਨਫੈਕਸ਼ਨ ਪ੍ਰਭੂ ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ ਆਊਟ ਹੋ ਜਾਏ। ਹਰ ਥਾਇਰਾਇਡ ਦਾ ਰੋਗ, ਹਰ ਇੱਕ ਉਹ ਬਾਡੀ ਦਾ ਆਰਗਨ ਜੋ ਨਾਰਮਲ ਕੰਮ ਨਹੀਂ ਕਰ ਰਿਹਾ, ਪ੍ਰਭੂ ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ ਨਾਰਮਲ ਕੰਮ ਕਰੇ। Be normal in the name of Jesus, be normal in the name of Jesus. ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ ਨਾਰਮਲ ਕੰਮ ਕਰੇ। ਹਾਲੇਲੂਇਆ, ਹਾਲੇਲੂਇਆ। ਰਬਾ ਸਿਖੰਦਰ ਖੰਦਰ ਬੋ ਸ਼ਕਤੀ ਦਿਬਾ ਸਿਕੰਦਰ ਕੇ ਤੇਰੇ ਬੋ ਲਾਸੀ ਥੇ ਲਾਸੋਥੋ। ਮੇਰੇ ਸਮਰਥੀ ਪਰਮੇਸ਼ਰ, ਛੋਟੇ ਬੱਚਿਆਂ ਨੂੰ ਸੁਰੱਖਿਆ ਮੁਹੱਈਆ ਕਰ ਮੇਰੇ ਪਿਤਾ। ਤਬੋ ਸਿਕੰਦਰ ਬੇਟਿਆਂ ਨੂੰ ਸੁਰੱਖਿਆ ਮੁਹੱਈਆ ਕਰ ਮੇਰੇ ਪਿਤਾ। ਯੂਥ ਨੂੰ ਮੇਰੇ ਸਮਰਥੀ ਪਰਮੇਸ਼ਰ, ਨੌਜਵਾਨ ਪੀੜ੍ਹੀ ਨੂੰ ਮੇਰੇ ਖੁਦਾਵੰਦ ਖੁਦਾ ਹਰ ਇੱਕ ਬੁਰਾਈ ਤੋਂ ਬਚਾ ਮੇਰੇ ਸਮਰਥੀ ਪਰਮੇਸ਼ਰ। ਉਹਨਾਂ ਨੂੰ ਤੂੰ ਆਪਣਾ ਮਾਰਗ ਦਿਖਾ ਮੇਰੇ ਸਮਰਥੀ ਪਰਮੇਸ਼ਰ, ਤਾਂ ਜੋ ਉਹ ਤੇਰੇ ਰਾਹ ਤੇ ਤੁਰਨ ਮੇਰੇ ਸਮਰਥੀ ਪਰਮੇਸ਼ਰ। ਮੇਰੇ ਖੁਦਾਵੰਦ ਪਿਤਾ, ਉਹਨਾਂ ਦੇ ਦਿਲਾਂ ਦੇ ਵਿੱਚ ਮੇਰੇ ਸਮਰਥੀ ਪਰਮੇਸ਼ਰ ਤੇਰੇ ਪ੍ਰਤੀ ਮੇਰੇ ਖੁਦਾਵੰਦ ਖੁਦਾ ਉਹ ਪ੍ਰੇਮ ਪੈਦਾ ਹੋਵੇ ਮੇਰੇ ਸਮਰਥੀ ਖੁਦਾਵੰਦ ਖੁਦਾ। ਐਸੀ ਦਇਆ ਕਰ, ਐਸਾ ਫਜ਼ਲ ਕਰ ਮੇਰੇ ਸਮਰਥੀ ਪਰਮੇਸ਼ਰ। ਹਾਲੇਲੂਇਆ। ਲੀਬਾ ਸਿਖੋ ਨਖੰਦੇ ਰਿਖੋ ਰੀਬਾ ਸਿਖੋ ਨਖੰਦੇ ਰਿਖੋ। ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਮੇਰੇ ਪਿਤਾ। ਹਾਲੇਲੂਇਆ, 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 ਹਾਲੇਲੂਇਆ। ਰਿਖੰਦਰੇ ਸ਼ਮਾ ਸਿਕੰਦਰ ਬੋ ਆ ਸਿਕੰਦਰ ਬੇ। ਗਰਭ ਨੂੰ ਬਲੈਸ ਕਰ ਮੇਰੇ ਸਾਹਮਣੇ ਪਰਮੇਸ਼ਰ, ਪ੍ਰੈਗਨੈਂਸੀ ਨੂੰ ਬਲੈਸ ਕਰ ਮੇਰੇ ਖੁਦਾਵੰਦ ਖੁਦਾ। ਦਬੋ ਸਿਕੰਦਰ ਵੇ ਮੇਰੇ ਪਰਮੇਸ਼ਰ, ਜਿਨ੍ਹਾਂ ਨੂੰ ਬੇਟੇ ਦੀ ਆਸ਼ੀਸ਼ ਦੀ ਇੱਛਾ ਹੈ ਮੇਰੇ ਖੁਦਾਵੰਦ ਖੁਦਾ, ਉਹਨਾਂ ਨੂੰ ਬੇਟੇ ਦੀ ਮਿਰਾਸ ਦੇ ਮੇਰੇ ਸਮਰਥੀ ਪਰਮੇਸ਼ਰ ਖੁਦਾਵੰਦ ਪਿਤਾ। ਛੋਟੇ ਬੱਚਿਆਂ ਦੇ ਲਈ ਮੇਰੇ ਸਮਰਥੀ ਪਰਮੇਸ਼ਰ ਪ੍ਰਾਰਥਨਾ ਕਰਦੇ ਹਾਂ, ਗਰਭ ਦੇ ਵਿੱਚ ਨਿਊ ਬੋਰਨ ਬੇਬੀ ਦੇ ਲਈ ਪ੍ਰਾਰਥਨਾ ਕਰਦੇ ਮੇਰੇ ਸਮਰਥੀ ਪਰਮੇਸ਼ਰ। ਉਹ ਰਿਖੰਬੋ ਸਿਕੰਦਰ ਬੋ ਮੇਰੇ ਸਮਰਥੀ ਪਰਮੇਸ਼ਰ, ਹਰ ਰਬੋ ਸਿਕੰਦਰ ਬੋ, ਜਿਸ ਬੱਚੇ ਦੇ ਗਲ ਦੇ ਵਿੱਚ ਮੇਰੇ ਸਮਰਥੀ ਪਰਮੇਸ਼ਰ ਉਹ ਅੰਬਲੀਕਲ ਕਾਰਡ ਹੈ ਮੇਰੇ ਸਮਰਥੀ ਪਰਮੇਸ਼ਰ, ਪ੍ਰਭੂ ਯਿਸੂ ਮਸੀਹ ਦੇ ਸਾਹਮਣੇ ਨਾਮ ਦੇ ਵਿੱਚ be normal in the name of Jesus. ਯਿਸੂ ਮਸੀਹ ਦੇ ਸਾਹਮਣੇ ਨਾਮ ਦੇ ਵਿੱਚ ਨਾਰਮਲ, ਨਾਰਮਲ, ਨਾਰਮਲ। ਤੇਰਾ ਕਲਾਮ ਕਹਿੰਦਾ ਹੈ ਕਿ ਮੈਂ ਮਾਂ ਦੇ ਗਰਭ ਦੇ ਵਿੱਚ ਤੇਰੀ ਰਚਨਾ ਕੀਤੀ ਹੈ ਮੇਰੇ ਸਮਰਥੀ ਪਰਮੇਸ਼ਰ। ਹੋ ਸਿਕੰਦਰ ਬੇ, ਤੂੰ ਉਸ ਬੱਚੇ ਨੂੰ ਬਣਾਇਆ ਮੇਰੇ ਖੁਦਾ ਖੁਦਾ, ਤੂੰ ਉਸ ਦੀ ਰਖਵਾਲੀ ਤੇ ਸੁਰੱਖਿਆ ਕਰਦਾ ਮੇਰੇ ਸਮਰਥੀ ਪਰਮੇਸ਼ਰ। ਅਸੀਂ ਵਿਸ਼ਵਾਸ ਕਰਦੇ, ਅਸੀਂ ਧੰਨਵਾਦ ਕਰਦੇ ਖੁਦਾ ਖੁਦਾ। ਨਾ ਬਾਸੀ ਖੰਦਰ ਕੋ ਸ਼ੁਕਥੋਰੀ ਬਾ।
ਮੇਰੇ ਸਾਮਰਥੀ ਪਰਮੇਸ਼ਰ। ਲਿਖੋ ਸੋ ਦਰਬਾ ਪਾਸਪੋਰਟਸ ਨੂੰ, ਵੀਜ਼ਾ ਨੂੰ ਬਲੈਸ ਕਰਦੇ ਮੇਰੇ ਸਾਮਰਥੀ ਪਰਮੇਸ਼ਰ। ਤੇਰੇ ਲੋਕਾਂ ਨੂੰ ਮੇਰੇ ਖੁਦਾ ਖੁਦਾ ਤੂੰ ਨਵੇਂ ਰਾਹ ਦਿਖਾ ਮੇਰੇ ਸਾਮਰਥੀ ਪਰਮੇਸ਼ਰ। ਉਹ ਸਿਖੰਦਰ ਬੇ ਨਵੀਂ ਓਪਰਚੁਨਿਟੀਜ਼ ਦੇ ਨਾਲ ਬਲੈਸ ਕਰ ਮੇਰੇ ਸਾਮਰਥੀ ਪਰਮੇਸ਼ਰ। ਮੇਰੇ ਖੁਦਾ ਖੁਦਾ, ਜਿੱਥੇ ਤੇਰੇ ਬੱਚੇ ਜਾਣ, ਉਹਨਾਂ ਦੇ ਐਗਜ਼ਾਮਸ ਦੇ ਵਿੱਚ ਮੇਰੇ ਸਾਮਰਥੀ ਪਰਮੇਸ਼ਰ, ਉਹਨਾਂ ਦੀ ਫਾਈਲਸ ਦੇ ਵਿੱਚ, ਇਮੀਗ੍ਰੇਸ਼ਨਸ ਦੇ ਵਿੱਚ ਮੇਰੇ ਖੁਦਾ ਖੁਦਾ ਮਦਦ ਸਹਾਇਤਾ ਕਰ ਮੇਰੇ ਸਾਮਰਥੀ ਪਰਮੇਸ਼ਰ। ਤੇਰੇ ਲੋਕ ਜਿੱਥੇ ਜਾਣ ਪ੍ਰਕਾਸ਼ਮਾਨ ਹੋਣ ਮੇਰੇ ਖੁਦਾ ਖੁਦਾ, ਤੇ ਸਾਰੀ ਦੁਨੀਆ ਜਾਣੇ ਮੇਰੇ ਖੁਦਾ ਖੁਦਾ। ਤਬ ਉਹ ਸਿਕੰਦਰ ਬੋ ਕਿ ਜੋ ਤੂੰ ਸਾਨੂੰ ਜਗਤ ਦਾ ਚਾਨਣ ਠਹਿਰਾਇਆ ਮੇਰੇ ਸਾਮਰਥੀ ਦਰਬਾ ਖੁਸ਼ਕ ਤੇ ਸ਼ੁਕ ਥੋਰੀ ਕਾ ਸਿਕੰਦਰ ਬੋ। ਮੇਰੇ ਸਾਮਰਥੀ ਪਰਮੇਸ਼ਰ, ਤੂੰ ਸਾਨੂੰ ਸਿਰ ਬਣਾਇਆ ਹੈ, ਪੂੰਛ ਨਹੀਂ ਮੇਰੇ ਖੁਦਾ ਖੁਦਾ। ਜਿੱਥੇ ਤੇਰੇ ਲੋਕਾਂ ਦੀ ਫਾਈਲ ਜਾਣ ਬੋ ਸਿਕੰਦਰ ਬੋ, ਜਿੱਥੇ ਮੇਰੇ ਸਾਮਰਥੀ ਪਰਮੇਸ਼ਰ ਤੇਰੇ ਲੋਕ ਅਪਲਾਈ ਕਰਨ, ਉੱਥੇ ਮੇਰੇ ਸਾਮਰਥੀ ਪਰਮੇਸ਼ਰ ਤੇਰਾ ਡਿਵਾਈਨ ਫੇਵਰ ਮੇਰੇ ਖੁਦਾ ਖੁਦਾ ਤੇਰੇ ਲੋਕਾਂ ਦੇ ਉੱਤੇ ਉਤਰੇ ਮੇਰੇ ਸਾਮਰਥੀ ਪਰਮੇਸ਼ਰ। ਰੱਬਾ ਸਿਖਾਨ ਰੋਖੋਂ ਸ਼ਖਾਨ ਰਖਦਰ ਬੋ ਐਗਜ਼ਾਮਸ ਦੇ ਵਿੱਚ ਮਦਦ ਸਹਾਇਤਾ ਕਰ ਮੇਰੇ ਖੁਦਾ ਖੁਦਾ। ਤਬੋ ਸਿਕੰਦਰ ਬੋ ਮੇਰੇ ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ। ਹਾਲੇਲੂਇਆ। ਲੇਖ ਸਿਖਾਨਾ ਰਖੰਦਰ ਬੇ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮਹਾਨ ਸਾਮਰਥੀ ਜਲਾਲੀ ਪਿਤਾ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ। ਰੱਬਾ ਸਿਖਾਨਾ ਰਖੰਦਰ ਸ਼ਿਸ਼ਕ ਤੁਰ ਕਿਤਰ ਮੈਂ ਮੈਰਿਡ ਕਪਲਸ ਨੂੰ ਬਲੈਸ ਕਰ ਮੇਰੇ ਸਾਮਰਥੀ ਪਰਮੇਸ਼ਰ। ਲੇਸੋ ਤੋਰਬਾ ਹਰ ਸਰੀਰਕ ਕਮਜ਼ੋਰੀ ਦੂਰ ਹੋ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਮੇਰੇ ਖੁਦਾ ਖੁਦਾ। ਮੈਰਿਡ ਕਪਲਸ ਦੇ ਵਿਚਕਾਰ ਮੇਰੇ ਸਾਮਰਥੀ ਪਰਮੇਸ਼ਰ ਹਰ ਰਖਤ ਰਬੋ ਕੰਮ ਕਰਨ ਵਾਲੀ ਹਰੇਕ ਦੁਸ਼ਟ ਦੀ ਚਾਲ ਨੂੰ ਅਸੀਂ ਬੰਦ ਨੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਔਰ ਰਿਖੰਦਰ ਬੋ ਅਸੀਂ ਬਲੈਸ ਕਰਦੇ ਹਾਂ ਮੇਰੇ ਖੁਦਾ ਖੁਦਾ ਇੱਕ ਇੱਕ ਜਨ ਨੂੰ ਮੇਰੇ ਸਾਮਰਥੀ ਪਰਮੇਸ਼ਰ। ਅਸੀਂ ਬਲੈਸ ਕਰਦੇ ਹਾਂ ਮੇਰੇ ਖੁਦਾ ਖੁਦਾ। ਅਸੀਂ ਆਪਣੇ ਘਰਾਣੇ ਦੇ ਉੱਤੇ, ਬੱਚਿਆਂ ਦੇ ਉੱਤੇ, ਕਨਵੈਂਸ ਜੌਬ ਦੇ ਉੱਤੇ ਮੇਰੇ ਸਾਮਰਥੀ ਪਰਮੇਸ਼ਰ, ਭੰਡਾਰਾ ਦੇ ਉੱਤੇ ਪ੍ਰਭੂ ਯਿਸੂ ਮਸੀਹ ਦਾ ਪਾਕ ਪਵਿੱਤਰ ਸਾਮਰਥੀ ਜਲਾਲੀ ਲਹੂ ਲਗਾਨੇ ਖੁਦਾ ਖੁਦਾ। ਸਖੰਦਰ ਕੇ ਸ਼ੁਕੰਦਰ ਬਈ ਮੇਰੇ ਸਾਮਰਥੀ ਪਰਮੇਸ਼ਰ ਆ ਸਿਖੰਦਰੋ ਓ ਸਿਖਨਰੇ ਬੇ ਮੇਰੇ ਸਾਮਰਥੀ ਪਰਮੇਸ਼ਰ, ਤੂੰ ਦਇਆ ਕਰ, ਤੂੰ ਰਹਿਮ ਕਰ, ਤੂੰ ਦਇਆ ਕਰ, ਤੂੰ ਰਹਿਮ ਕਰ ਮੇਰੇ ਪਿਤਾ, ਤੂੰ ਦਇਆ ਕਰ, ਤੂੰ ਰਹਿਮ ਕਰ। ਇੱਕ ਇੱਕ ਜਨ ਦੇ ਉੱਤੇ ਤੇਰੀ ਆਸ਼ੀਸ਼ ਤੇ ਬਰਕਤ ਮੰਗਦੇ ਮੇਰੇ ਖੁਦਾ ਖੁਦਾ। ਕੋਈ ਬੁਰੀ ਖਬਰ, ਕੋਈ ਬੈਡ ਨਿਊਜ਼, ਕੋਈ ਐਕਸੀਡੈਂਟ ਮੇਰੇ ਖੁਦਾ ਖੁਦਾ ਸਾਡੇ ਜੀਵਨ ਦਾ ਹਿੱਸਾ ਨਹੀਂ ਹੈ ਮੇਰੇ ਸਾਮਰਥੀ ਪਰਮੇਸ਼ਰ। ਉਹ ਰਿਖੰਦਰ ਬੋ ਹਰ ਇੱਕ ਦੁਰਘਟਨਾ ਦੇ ਵਾਰ ਨੂੰ, ਹਰ ਇੱਕ ਬੁਰੀ ਖਬਰ ਨੂੰ ਅਸੀਂ ਕੈਂਸਲ ਕਰਦੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਪਿਤਾ। ਲਿਬੋ ਸਿਕੰਦਰ ਬੋ ਬਸ ਸਿਕੰਦਰ ਖੇਤੇ ਸ਼ੁਕਰ ਬਾ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਮੇਰੇ ਖੁਦਾ ਖੁਦਾ। ਅੱਜ ਦਾ ਦਿਨ ਸਾਡਾ ਮੁਬਾਰਕ ਹੈ, ਅਸੀਂ ਬਲੈਸ ਆ ਮੇਰੇ ਸਾਮਰਥੀ ਪਰਮੇਸ਼ਰ। ਸਾਡਾ ਆਣਾ ਜਾਣਾ, ਕੰਮ, ਬਿਜ਼ਨਸ, ਜੌਬ, ਬੱਚੇ ਦੇ ਸਕੂਲ, ਕਾਲਜਸ ਮੇਰੇ ਸਾਮਰਥੀ ਪਰਮੇਸ਼ਰ ਹਾਥੀ ਕੰਸੋ ਕੋ ਦੋਰਬਾ ਮੇਰੇ ਸਾਮਰਥੀ ਪਰਮੇਸ਼ਰ, ਹਰ ਇੱਕ ਚੀਜ਼ ਮੇਰੇ ਖੁਦਾ ਖੁਦਾ ਤੇਰੇ ਵੱਲੋਂ ਬਲੈਸ ਮੇਰੇ ਸਾਮਰਥੀ ਪਰਮੇਸ਼ਰ। ਉਹ ਸਿਕੰਦਰ ਵੇ ਗੁੱਡ ਨਿਊਜ਼ ਸਾਡੇ ਜੀਵਨ ਦਾ ਹਿੱਸਾ ਹੈ, ਡਿਵਾਈਨ ਫੇਵਰ ਸਾਡੇ ਜੀਵਨ ਦਾ ਹਿੱਸਾ ਮੇਰੇ ਸਾਮਰਥੀ ਪਰਮੇਸ਼ਰ। ਤੇਰਾ ਡਿਵਾਈਨ ਫੇਵਰ ਸਾਡੇ ਨਾਲ ਹੈ ਮੇਰੇ ਸਾਮਰਥੀ ਪਰਮੇਸ਼ਰ। ਤੇਰਾ ਧੰਨਵਾਦ, ਤੇਰਾ ਸ਼ੁਕਰ ਮੇਰੇ ਖੁਦਾ ਖੁਦਾ। ਤੇਰਾ ਆਤਮਾ ਸਾਨੂੰ ਗਾਈਡ ਕਰੇ, ਸਾਨੂੰ ਲੀਡ ਕਰੇ ਮੇਰੇ ਪਿਤਾ। ਹਰ ਇੱਕ ਬੁਰਾਈ ਤੋਂ, ਮੁਸੀਬਤ ਤੋਂ, ਹਰ ਇੱਕ ਬੁਰੇ ਮਾਰਗ ਤੋਂ ਬਚਾ ਮੇਰੇ ਸਾਮਰਥੀ ਪਰਮੇਸ਼ਰ। ਖੰਦਰੀ ਕਸ ਕੋ ਦਰੋ ਬਤੇ ਚੁਤਰ ਮੇਰੇ ਖੁਦਾ ਖੁਦਾ। ਜਿਹੜੇ ਚੀਜ਼ਾਂ, ਜਿਹੜੇ ਲੋਕ, ਜਿਹੜੀ ਜਗ੍ਹਾਵਾਂ ਤੇਰੇ ਵੱਲੋਂ ਨਹੀਂ ਹਨ ਮੇਰੇ ਸਾਮਰਥੀ ਪਿਤਾ, ਉਹ ਸਾਡੇ ਜੀਵਨ ਵਿੱਚੋਂ ਦੂਰ ਹੋ ਜਾਣ ਮੇਰੇ ਖੁਦਾ ਖੁਦਾ। ਮੇਰੇ ਪਿਤਾ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਤੁਸੀਂ ਸਾਡੀ ਪ੍ਰਾਰਥਨਾਵਾਂ ਨੂੰ ਸੁਣਿਆ, ਸਵਰਗ ਦੇ ਵਿੱਚ ਕਬੂਲ ਕੀਤਾ। ਸਾਰੀ ਦੁਆ ਬੇਨਤੀ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਪਾਕ ਪਵਿੱਤਰ ਜਲਾਲੀ ਨਾਮ ਦੇ ਵਿੱਚ ਹੋ ਕੇ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।